ਅ ਜਿਸ ਤਰ੍ਹਾਂ ਕੀ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਸਪਟੰਬਰ ਦਾ ਮਹੀਨਾ ਬਹੁਤ ਵਧੀਆ ਰਿਹਾ بارش ਦੇ ਪੁਆਇੰਟ ਆਫ 뷰 ਦੇ ਨਾਲ ਅ ਜਿਸ ਤਰ੍ਹਾਂ 85 ਮਿਲੀਮੀਟਰ ਸੀ ਲੁਧਿਆਣੇ ਦੇ ਵਿੱਚ بارش ਰਿਕਾਰਡ ਕੀਤੀ ਹੈ ਫਸਟ ਵੀਕ ਜਿਹੜਾ ਸਪਟੰਬਰ ਦਾ ਅ ਜਿਹੜੀ ਕਿ ਨਾਰਮਲ ਨਾਲੋਂ ਆਲਮੋਸਟ ਡਬਲ ਤੋਂ ਵੀ ਜ਼ਿਆਦਾ ਰਹੀ ਹੈ ਅ ਇਹਦੇ ਹਿਸਾਬ ਦੇ ਨਾਲ ਜਿਸ ਤਰ੍ਹਾਂ ਲੱਗ ਰਿਹਾ ਹੈ ਕਿ ਇਸ ਵਾਰੀ ਜਿਹੜੀ ਸਾਡੇ ਕੋਲ ਪੰਜਾਬ ਦੀ ਹਲੇ ਤੱਕ 25% ਐਫੀਸੇਟ ਚੱਲ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਅੱਛੀ بارش ਹੋ ਜਾਂਦੀ ਹੈ ਤਾਂ ਉਹਨੂੰ ਕਵਰ ਅਪ ਕੀਤਾ ਜਾ ਸਕਦਾ ਹੈ ਕਿਉਂਕਿ ਜਿਸ ਤਾ ਅਗਸਤ ਦੇ ਵਿੱਚ ਵੀ ਜਿਹੜੀ ਬਾਰਿਸ਼ ਆ ਉਹ ਕਾਫੀ ਅੱਛੀ ਰਹੀ ਹੈ ਨਾਰਮਲ ਨਾਲੋਂ ਔਰ ਸਪਟੰਬਰ ਦੀ ਵੀ ਜਿਹੜੀ ਸ਼ੁਰੂਆਤ ਦੇ ਫਰਸਟ ਵੀਕ ਦੇ ਵਿੱਚ ਕਾਫੀ ਅੱਛੀ ਰਹੀ ਹੈ ਔਰ ਹਲੇ ਵੀ ਜਿਹੜੀ ਥੋੜੀ-ਬਹੁਤੀ ਕਿਤੇ ਨਾ ਕਿਤੇ ਬਾਰਿਸ਼ ਹੋ ਰਹੀ ਹੈ ਆ ਪਿਛਲੀ ਵੀ ਜਿਹੜੀ ਬਾਰਿਸ਼ ਅਸੀਂ ਦੇਖੀ ਹੈ ਉਹ ਕੁਝ ਡਿਸਟ੍ਰਿਕਟਸ ਦੇ ਵਿੱਚ ਹੀ ਹੋਈ ਹੈ ਪੰਜਾਬ ਦੇ ਸਾਰੇ ਡਿਸਟ੍ਰਿਕਟਸ ਦੇ ਵਿੱਚ ਇਹ ਬਾਰਿਸ਼ ਨਹੀਂ ਸੀਗੀ ਔਰ ਅੱਜ ਵੀ ਦੇਖਿਆ ਜਾਵੇ ਤਾਂ ਨਾਰਥ ਦੇ ਕੁਝ ਜਿਹੜੇ ਡਿਸਟ੍ਰਿਕਟਸ ਨੇ ਜਿਵੇਂ ਕੀ ਮੁਹਾਲੀ ਬੱਲਵਾਲ ਸੋਖੜੀ ਸਾਡੇ ਉਧਰ ਬਾਰਿਸ਼ ਰਿਕਾਰਡ ਕੀਤੀ ਗਈ ਹੈ ਪਰ ਇਹ ਸਿਸਟਮ ਜਿਹੜਾ ਥੋੜਾ ਜਿਹਾ ਸਕੈਟਰਡ ਜਿਹਾ ਸਿਸਟਮ ਬਣ ਗਿਆ ਹੋਇਆ ਹੈ ਯਾਰ ਜਿਹਦਾ ਕੀ 11 ਸਪਟੰਬਰ ਤੱਕ ਥੜਾ ਫੈਟੋ ਰਹੇਗਾ ਤੇ ਜਿਹਦੇ ਨਾਲ ਕੀ ਥੋੜੇ ਬਹੁਤੇ ਛਿੱਟੇ ਵੀ ਆਉਣ ਵਾਲੇ 24 ਘੰਟਿਆਂ ਦੇ ਵਿੱਚ ਪੈ ਸਕਦੇ ਨੇ ਸਿਰਫ ਨਾਰਥ ਪਾਰਟ ਦੇ ਵਿੱਚ ਤੇ ਬਾਕੀ ਡਿਸਟ੍ਰਿਕਟਸ ਦੇ ਵਿੱਚ ਜਿਆਦਾ بارش ਦੀ ਸੰਭਾਵਨਾ ਨਹੀਂ ਹੈ ਤੇ ਜੋ ਵੀ ਹੁਣ ਸਾਡੇ ਕੋਲ ਲੇਟੈਸਟ ਫੋਰਕਾਸਟ ਹੈਗੀ ਆ ਉਹਦੇ ਹਿਸਾਬ ਦੇ ਨਾਲ 11 ਤੋਂ ਬਾਅਦ ਕਾਫੀ ਚਾਂਸਸ ਨੇ ਕਿ ਜਿਹੜਾ ਮੌਸਮ ਹੈ ਸਾਫ਼ ਹੋ ਜਾਏਗਾ ਤੇ ਜਿਹੜਾ ਮਤਲਬ ਮੌਨਸੂਨ ਹੈ ਉਹ ਦੀ ਬੈਕਪੁਸ਼ ਹੋ ਚੁੱਕੀ ਹੋਈ ਹੈ ਇੰਨੀ ਜ਼ਿਆਦਾ ਨਹੀਂ ਹੈ ਬਸ ਇੱਕ ਥੋੜਾ ਜਿਹਾ ਸਿਸਟਮ ਹੈਗਾ ਜਿਨੇ ਜਿਹਦੇ ਕਰਕੇ 3 10 11 ਨੂੰ ਸਕੈਟਰਡ ਸ਼ਾਵਰਸ ਆਗੇ ਨੇ ਬਟ 12 13 14 ਤੋਂ ਬਾਅਦ ਮਤਲਬ 15 ਤੱਕ ਜਿਹੜੀ ਉਮੀਦ ਹੈਗੀ ਹੈ ਕਿ ਮੌਸਮ ਕਾਫੀ ਹੱਦ ਤੱਕ ਸਾਫ਼ ਹੋ ਗਿਆ ਕਿਤੇ ਕਿਤੇ ਟੂਟੂ ਬਦਲਵਾਈ ਜ਼ਰੂਰ ਹੋ ਸਕਦੀ ਹੈ ਜਿਹਦੇ ਨਾਲ ਕਿ ਜਿਹੜੇ ਟੈਂਪਰੇਚਰ ਜਿਹੜੀ ਪਿੱਛੇ ਬਾਰਿਸ਼ ਹੋਈ ਉਹਦੇ ਨਾਲ ਟੈਂਪਰੇਚਰਸ ਵੀ ਕਾਫੀ ਨਾਰਮਲ ਰਹੇ ਨੇ ਜਿਸ ਤਰ੍ਹਾਂ ਕਿ ਦਿਨ ਦਾ ਤਾਪਮਾਨ ਜਿਹੜਾ 33 ਡਿਗਰੀ ਰਿਕਾਰਡ ਕੀਤਾ ਜਾ ਰਿਹਾ ਔਰ ਰਾਤ ਦਾ 24-25 ਦੇ ਨੀਅਰ ਬਾਉਟ ਹੈਗਾ ਸੋ ਦੋਨੋਂ ਹੀ ਟੈਂਪਰੇਚਰਸ ਜਿਹੜੇ ਨੇ ਉਹ ਨੀਅਰ ਟੂ ਨਾਰਮਲ ਨੇ ਬਟ ਜਿਸ ਤਰ੍ਹਾਂ ਕੀ ਆਉਣ ਵਾਲੇ ਦਿਨਾਂ 'ਚ ਮੌਸਮ ਸਾਫ਼ ਦੀ ਉਮੀਦ ਲੱਗ ਰਹੀ ਆ ਤਾਂ ਗ੍ਰੈਜੂਅਲੀ ਟੈਂਪਰੇਚਰ ਜਿਹੜੇ ਹੋ ਰਾਈਜ਼ ਕਰ ਸਕਦੇ ਆ ਬਟ ਫਿਰ ਵੀ ਇੰਨਾ ਜ਼ਿਆਦਾ ਜਿਹੜਾ ਮਤਲਬ ਆਪਾਂ ਕਹਿ ਸਕਦੇ ਆ ਕਿ ਅਨਕੰਫਰਟੇਬਲ ਵੈਦਰ ਹੁੰਦੀ ਸੰਭਾਵਨਾ ਨਹੀਂ ਹੈ ਕਿਉਂਕਿ ਵੈਸੇ ਵੀ ਜਦੋਂ ਮੌਨਸੂਨ ਰਿਟਰੀਵ ਹੋ ਜਾਂਦੀ ਹੈ ਤਾਂ ਉਹਨਾਂ ਦਿਨਾਂ ਦੇ ਵਿੱਚ ਅਸੀਂ ਕਾਫੀ ਲੱਗਦਾ ਹੁੰਦਾ ਹੈ ਕਿ ਮੌਸਮ ਜਿਹੜਾ ਉਹ ਕੰਫਰਟੇਬਲ ਹੈਗਾ ਅ ਜਿਸ ਤਰ੍ਹਾਂ ਕਿ ਨਾਰਮਲੀ ਹੁਣ ਅੱਜਕੱਲ ਜਿਹੜੀ ਮੌਨਸੂਨ ਹੈ ਵੀ ਪਾਈ ਤੱਕ ਜਿਹੜੀ ਮੌਨਸੂਨ ਜਿਹੜੀ ਵਿਦਡਰੋਅ ਹੋ ਜਾਂਦੀ ਹੈ ਸੋ ਹਲੇ ਸਾਡੇ ਕੋਲ 10-12 ਦਿਨ ਹੈਗੇ ਆ ਉਹ ਉਮੀਦ ਕਰਦੇ ਆ ਕਿ ਜੇ ਅੱਛੀ ਬਾਰਿਸ਼ ਹੁੰਦੀ ਹੈ ਜਿਹੜਾ ਸਾਡਾ ਪਿਛਲਾ ਡੈਫਿਸਿਟ ਆ ਉਹ ਕਬੜਾਪ ਹੋ ਜਾਏਗਾ ਹੁਣ ਕਿਆ ਨਾ ਮਤਲਬ ਆਉਣ ਵਾਲੇ ਦਿਨਾਂ ਜਿਹੜੀ ਮੌਸਮ ਕਿੱਟ ਕਿੱਪੀ ਜਿਹੜੀ ਗਰਮੀ ਦੇਖਣ ਨੂੰ ਮਿਲ ਹਾਂਜੀ ਕਿਉਂਕਿ ਮੌਇਸਚਰ ਤਾਂ ਦੇਖੋ ਹਵਾ ਦੇ ਵਿੱਚ ਹੈਗਾ ਕਿਉਂਕਿ ਜਿਹੜੀ ਨਮੀ ਹੈ ਉਹ ਨਾਰਮਲ ਤੋਂ ਜ਼ਿਆਦਾ ਹੀ ਚੱਲ ਰਹੀ ਹੈ ਜਿੰਨੀ ਇੰਨੀ ਬਾਰਿਸ਼ ਹੋਈ ਹੈ ਉਹਦੇ ਨਾਲ ਮਤਲਬ ਕਿਤੇ ਨਾ ਕਿਤੇ ਜਿਹੜੇ ਵਾਟਰ ਪਾਰਟਿਕਲਸ ਨੇ ਇਵਨਟੈਂਗਲ ਨੇ ਐਟਮੋਸਫੀਅਰ ਦੇ ਵਿੱਚ ਔਰ ਜਿਹੜੀ ਆਪਾਂ ਸੋਇਲ ਦਾ ਮੌਇਸਚਰ ਆ ਉਹ ਵੀ ਕਾਫੀ ਮਤਲਬ ਅੱਛਾ ਹੈਗਾ ਇਹਨਾਂ ਦਿਨਾਂ ਦੇ ਵਿੱਚ ਸੋ ਮੌਇਸਚਰ ਜਿਹੜਾ ਉਹਦਾ ਤਾਂ ਇਫੈਕਟ ਰਹੇਗਾ ਬਟ ਇਹ ਹੈ ਕਿ ਟੈਂਪਰੇਚਰ ਜ਼ਿਆਦਾ ਰਾਈਜ਼ ਨਹੀਂ ਹੋਣਗੇ ਸੋ ਜਿੱਥੇ ਵੀ ਕਿਸਾਨ ਵੀਰਾਂ ਨੂੰ ਲੱਗ ਰਿਹਾ ਹੈ ਕਿ ਜਿੱਥੇ ਪਾਣੀ ਖੜਾ ਹੈ ਉਹਨੂੰ ਜ਼ਰੂਰ ਉਹਦਾ ਨਿਕਾਸੀ ਦਾ ਪ੍ਰਬੰਧ ਕੀਤਾ ਜਾਏ ਔਰ ਜ਼ਿਆਦਾ ਜਿਸ ਤਰ੍ਹਾਂ ਕਿ ਮੌਸਮ ਨੂੰ ਦੇਖਦੇ ਹੋਈ ਆਪਣਾ ਜਿੱਥੇ ਕਿਤੇ ਲੋਡ ਹੈਗੀ ਆ ਉੱਥੇ ਪਾਣੀ ਲਾਇਆ ਜਾਏ ਕਿਉਂਕਿ ਆਲਰੇਡੀ ਕਾਫੀ ਮੌਇਸਚਰ ਵਾਲੇ ਆਪਣੇ ਸੋਇਲ ਦੇ ਵਿੱਚ ਹੈਗਾ ਔਰ ਜਿਸ ਤਰ੍ਹਾਂ ਕਿ ਹਿਮੀਡਿਟੀ ਲੈਵਲ ਵੀ ਹਾਈ ਹੈ ਮੌਇਸਚਰ ਵੀ ਹੈਗਾ ਤਾਂ ਕਈ ਤਰ੍ਹਾਂ ਦੀਆਂ ਫੰਗਲ ਡਿਜ਼ੀਜ਼ ਇਨਾਂ ਦਿਨਾਂ ਦੇ ਵਿੱਚ ਜਿਹੜੀਆਂ ਨੇ ਦੇਖਣ ਨੂੰ ਮਿਲ ਸਕਦੀਆਂ ਨੇ ਜਿਵੇਂ ਕਿ ਬੈਕਟੀਰੀਅਲ ਲੀਫ ਬਲਾਈਟ ਹੈ ਰਾਈਸ ਦੇ ਵਿੱਚ ਹੈ ਹਨਾ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਵੀ ਜਿਹੜੀ ਫੰਗਲ ਡਿਜ਼ੀਜ਼ ਹੋ ਸਕਦੀ ਹੈ ਔਰ ਨਜ਼ਰ ਵੀ ਆ ਰਹੀ ਹੈ ਇਸੇ ਤਰ੍ਹਾਂ ਜਿਵੇਂ ਨਰਮੇ ਦੇ ਵਿੱਚ ਵੀ ਜਿਸ ਤਰ੍ਹਾਂ بارش ਹੋ ਜਾਂਦੀ ਹੈ ਤਾਂ ਹੁਣ ਜਿਹੜੀ ਉਹਦੀ ਮੌਲ ওপਨਿੰਗ ਸਟੇਜ ਹੈਗੀ ਹੈ ਤਾਂ ਉਹਦੇ ਵਿੱਚ ਵੀ ਪ੍ਰੋਬਲਮ ਆ ਸਕਦੀ ਹੈ ਸੋ ਕੁਆਲਿਟੀ ਨੂੰ ਇੰਪਰੂਵ ਕਰਨ ਲਈ ਆਪਾਂ ਨੂੰ ਜੋ ਵੀ ਮਹਾਰਾ ਨਾਲ ਸੁਝਾਅ ਨੇ ਉਹ ਜੁਰ ਮਤਲਬ ਵਰਤਣੇ ਚਾਹੀਦੇ ਨੇ ਸੋ ਕਿਸਾਨ ਵੀ ਜਿੱਥੇ ਵੀ ਉਹਨਾਂ ਨੂੰ ਲੱਗ ਰਿਹਾ ਉਹ ਆਪਣਾ ਮਹਾਰਾ ਨਾਲ ਸੰਪਰਕ ਬਣਾਇ ਰੱਖਣ ਜੇ ਉਹਨਾਂ ਨੂੰ ਲੱਗਦੀ ਹੈ ਕਿ ਕੋਈ ਪ੍ਰੋਬਲਮ ਆ ਰਹੀ ਹੈ ਜਿੱਥੇ ਕਿਤੇ ਕੋਈ ਡਿਜ਼ੀਜ਼ ਆ ਰਹੀ ਹੈ ਕੋਈ ਕੀਟ ਆ ਰਿਹਾ ਜਾਂ ਕਿਤੇ ਉਹਨਾਂ ਨੂੰ ਲੱਗ ਰਿਹਾ ਕਿ ਨਾਰਮਲਟੀ ਲੱਗ ਰਹੀ ਹੈ ਤਾ ਉੱਥੇ ਜੋਰ ਹੋ ਆਪਣੇ ਨੇੜੇ ਦੇ ਜਿਹੜੇ ਖੇਤੀਬਾੜੀ ਮਾਹਰ ਨੇ ਆਈਆਂ ਜੋ ਵੀ ਸਾਇੰਸ ਦਾ ਨਾਮ ਨਾਲ ਸਭ ਕੁਝ ਜੋਰ ਕਰਨ। ਅ ਜੇ ਜੇ ਤਾਂ ਆਪਾਂ ਪੂਰੇ ਪੰਜਾਬ ਦੀ ਗੱਲ ਕਰਦੇ ਆ ਜੀ ਤਾਂ ਹਲੇ ਤੱਕ ਸਾਡੇ ਕੋਲ 25% ਐਫ ਸਿਟ ਹੈਗਾ। ਅ ਲੇਕਿਨ ਜੇ ਆਪਾਂ ਪੰਜਾਬ ਸਿਰਫ ਲੁਧਿਆਣੇ ਦੀ ਗੱਲ ਕਰਦੇ ਆ ਤਾਂ ਸਾਡੇ ਕੋਲ ਹੁਣ ਤੱਕ ਜਿਹੜੀ ਹੈ ਸਾਡੇ 1.4 ਸੈਂਟੀਮੀਟਰ ਬਾਰਿਸ਼ ਹੋ ਚੁੱਕੀ ਹੈ। ਤੋਂ ਮਤਲਬ ਕਾਫੀ ਆਪਾਂ ਕਹਿ ਸਕਦੇ ਆ ਕਿ ਅੱਛੀ ਕੰਡੀਸ਼ਨ ਦੇ ਵਿੱਚ ਹੈਗੇ ਆ ਬਟ ਫਿਰ ਵੀ ਹਲੇ ਜਿਹੜਾ ਡੈਫਿਸਿਟ ਹੈਗਾ ਕੁਝ ਡਿਸਟ੍ਰਿਕਟਸ ਦੇ ਵਿੱਚ ਬਹੁਤ ਜ਼ਿਆਦਾ ਡੈਫਿਸਿਟ ਹੈ। ਕਿਸੇ ਕਈ ਡਿਸਟ੍ਰਿਕਟਸ ਕਾਫੀ ਅਚੀ ਕੰਡੀਸ਼ਨ ਦੇ ਵਿੱਚ ਨੇ ਸੋ ਓਵਰਆਲ ਜਿਹੜਾ ਸਿਚੁਏਸ਼ਨ 25% ਡੈਫਿਸਟ ਹੈਗੀ ਹੈ। ਨਹੀਂ ਇਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਕੋਈ ਅਲਰਟ ਨਹੀਂ ਹੈਗਾ। ਹਾਂ ਜਰੂਰ ਅਡਜਾਇਨਿੰਗ ਏਰੀਆਜ਼ ਦੇ ਵਿੱਚ ਕੁਝ ਹੈਗੀ ਹੈ ਪ੍ਰੋਬਲਮ ਜਿਸ ਤਰ੍ਹਾਂ ਕਿ ਦਿੱਲੀ ਦੇ ਵਿੱਚ ਕਾਫੀ ਬਾਰਿਸ਼ ਲਗਾਤਾਰ ਹੋ ਰਹੀ ਹੈ। ਹਰਿਆਣੇ ਦੇ ਵਿੱਚ ਵੀ ਚਾਂਸਸ ਹੈਗੇ ਨੇ ਤੇ ਗੁਜਰਾਤ ਵਾਲੀ ਪਾਸੇ ਜਿਹੜਾ ਉਹ ਆ ਰਿਹਾ ਹੈਗਾ ਕੋਈ ਜਿਹੜਾ ਸਾਈਕਲਨ ਟਾਈਪ ਆ ਉਹਦੀ ਵੀ ਪ੍ਰੋਬਲਮ ਆ ਰਹੀ ਹੈ ਬਟ ਪੰਜਾਬ ਦੇ ਵਿੱਚ ਹਲੇ ਅਸੀਂ ਸੇਫ ਹੈਗੇ ਆ। ਕੋਈ ਇੰਨੀ ਜ਼ਿਆਦਾ ਅਲਰਟ ਵਾਲੀ ਪ੍ਰੋਬਲਮ ਨਹੀਂ ਹੈ ਕਿਉਂਕਿ ਪਿੱਛੇ ਜੇ ਜ਼ਰੂਰ yellow alert ਰਿਹਾ ਬਟ ਹੁਣ ਕੋਈ ਇਸ ਤਰ੍ਹਾਂ ਦੀ ਸੰਭਾਵਨਾ ਨਹੀਂ ਹੈਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਕਾਫੀ ਉਮੀਦ ਹੈਗੀ ਹੈ ਕਿ ਜਿਹੜਾ ਮੌਸਮ ਹੈ ਉਹ ਸਾਫ਼ ਹੋ ਜਾਏਗਾ